ਇਹ ਹਜੇ ਵੀ ਖੀਰੀ ਆ ਬਾਈ।
ਠੀਕ ਆ। ਫਾਦਰ ਸਾਈਡ ਕੀ ਦੱਸਿਆ ਤੁਸੀਂ?
ਇਹ ਬਾਈ ਰਾਂਝੇ ਝੋਟੇ ਦੀ ਆ, ਜੋ ਸੁਖਬੀਰ ਟਾਂਡਾ ਕੋਲੋਂ ਬੁੱਟਰ ਡੇਅਰੀ ਫਾਰਮ ਤੇ ਗਿਆ ਗੁਜਰਾਤ ਚ।
ਠੀਕ ਹੈ। ਹਜੇ 6 ਮਹੀਨੇ ਉਮਰ ਆ ਸੱਜਣੋ, ਚੈੱਕ ਕਰੋ ਕਿੰਨੀ ਪਿਆਰੀ ਕੱਟੀ ਆ।
ਹਾਂਜੀ ਵੀਰੇ।
ਤੇ ਬਾਕੀ ਬੰਨ ਦੋ ਬਾਈ ਹੁਣ। ਹਾਂਜੀ ਪਸ਼ੂ ਪਾਲਕ ਵੀਰੋ, ਸਵਾਗਤ ਆ ਆਪਣੇ YouTube channel ਤੇ। ਸੋ ਅੱਜ ਫੇਰ ਕੁਝ ਦਿਨਾਂ ਬਾਅਦ ਤੁਹਾਨੂੰ ਬਰੀਡ ਦੇ ਜਾਨਵਰ ਦਿਖਾ ਰਹੇ ਆ। ਸੋ ਇੱਕ ਬਰੀਡਿੰਗ ਦੀ ਡੈਫੀਨੇਸ਼ਨ ਕੀ ਹੁੰਦੀ ਆ ਤੇ ਇੱਕ ਮੱਝ ਤੋਂ ਆਪਾਂ ਕਿਹੋ ਜਿਹੀ ਬਰੀਡ ਤਿਆਰ ਕਰ ਸਕਦੇ ਆ, ਇਸ ਸੰਬੰਧੀ ਗੱਲਾਂ ਬਾਤਾਂ ਕਰਾਂਗੇ। ਸੋ ਇੱਕ ਭਰਾ ਦੇ ਨਾਲ ਮਿਲਾਵਾਂਗੇ ਜਿਹੜਾ ਬੜਾ ਮਿਹਨਤੀ ਆ ਤੇ ਸ਼ੌਂਕ ਬਹੁਤ ਜ਼ਿਆਦੇ ਆ, ਕਿਉਂਕਿ ਪਸ਼ੂ ਪਾਲਣ ਦੇ ਕਿੱਤੇ ਨੂੰ ਸ਼ੌਂਕ ਦੇ ਨਾਲ ਕੀਤਾ ਜਾ ਸਕਦਾ। ਜੇ ਆਪਾਂ ਕਹਾਂਗੇ ਵੀ ਇਸ ਵਿੱਚ ਆਪਾਂ ਪੈਸੇ ਲਾ ਕੇ ਕਾਮਯਾਬ ਹੋ ਜਾਂਗੇ, ਕਦੇ ਨਹੀਂ। ਇਸ ਕੰਮ ਨੂੰ ਸਿਰਫ ਸ਼ੌਂਕ ਦੇ ਨਾਲ ਕੀਤਾ ਜਾ ਸਕਦਾ। ਸੋ ਬਾਕੀ ਅੱਜ ਦੀ ਵੀਡੀਓ ਲੰਮੀ ਰਹੂਗੀ ਤੇ ਇਸ ਵੀਡੀਓ 'ਚ ਵੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਬਾਈ ਦਾ ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਉਸ ਤੋਂ ਬਾਅਦ ਜਾਨਵਰਾਂ ਦੀ ਸਾਰਿਆਂ ਦੀ ਪੁੱਛਦੇ ਹਾਂ ਆਪਾਂ ਡਿਟੇਲ। ਹਾਂਜੀ ਭਰਾ, ਕੀ ਹਾਲ ਚਾਲ ਆ?
ਬਾਈ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਪਿੰਡ ਬਾਈ ਸ਼੍ਰੀ ਵਾਲਾ ਬਰਾੜ ਆ ਤੇ ਨਾਮ ਮੇਰਾ ਸੁੱਖਾ ਤੇ ਤਹਿਸੀਲ ਗੁਰੂ ਹਰਸਹਾਇ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ।
ਠੀਕ ਹੈ ਜੀ। ਬਾਈ ਆਪਣਾ ਕੰਮ ਕੀ ਆ ਮੇਨ, ਪਸ਼ੂਆਂ ਦਾ ਵਪਾਰ ਦਾ ਜਾਂ ਬਰੀਡਿੰਗ ਦਾ, ਕੀ ਕਨਸੈਪਟ ਆਪਣਾ?
ਹਾਂਜੀ ਬਾਈ, ਮੰਨ ਕੇ ਚਲੋ ਗਾਂ ਲਈ ਦੀ ਤੋਕੜ ਗੱਭਣ ਤਿਆਰ ਕਰੀਦੀ ਆ ਤੇ ਵੇਚ ਦਈਦੀ ਆ, ਤੇ ਬਰੀਡਿੰਗ ਤੇ ਮਈਆਂ ਦੇ ਬਰੀਡਿੰਗ ਕਰੀਦੀ ਆ।
ਠੀਕ ਆ। ਮੱਝਾਂ ਦੇ ਬਰੀਡਿੰਗ ਦਾ ਜ਼ਿਆਦਾ ਸ਼ੌਂਕ ਵੀ ਹੈ ਜ਼ਿਆਦਾ, ਤੇ ਇਹ ਵੀ ਮੈਂ ਸੁਣਿਆ ਵੀ ਕੰਪੀਟੀਸ਼ਨ ਦਾ ਵੀ ਥੋੜਾ ਜਿਹਾ ਕੀੜਾ ਹੈਗਾ ਆਪਾਂ ਨੂੰ, ਹਨਾ?
ਹਾਂਜੀ ਬਾਈ, ਜ਼ਿਆਦੇ ਸ਼ੌਂਕ ਆ ਬਾਈ। ਹਾਂ ਬਾਈ, ਹੈਗਾ ਹੈਗਾ।
ਠੀਕ ਹੈ, ਨਹੀਂ ਚੰਗੀ ਗੱਲ ਆ ਬਾਈ, ਐਪਰੀਸ਼ੀਏਟ ਆ ਤੁਹਾਨੂੰ। ਬਾਕੀ ਤੁਹਾਡੀ ਮਿਹਨਤ ਬਹੁਤ ਆ। ਬਾਕੀ ਆਪਾਂ ਬਾਈ ਦੀਆਂ ਦੋ ਕੱਟੀਆਂ ਬਹੁਤ ਸੋਹਣੀਆਂ ਬਾਈ ਨੇ ਤਿਆਰ ਕੀਤੀਆਂ, ਉਹੀ ਮੇਨ ਦਿਖਾਉਣੀਆਂ ਜਿਹੜੀਆਂ ਕੀ ਆ ਬੂਰੀਆਂ ਦੇਖ ਰਹੇ ਹੋ ਤੁਸੀਂ, ਤੇ ਇਹ ਕਾਲੀ ਮੱਝ ਤੋਂ ਬਾਈ ਨੇ ਕੀਤੀਆਂ ਤਿਆਰ। ਸੋ ਬਾਅਦ ਆਪਾਂ ਮੱਝ ਦੀ ਕੋਈ ਡਿਟੇਲ ਪੁੱਛਦੇ, ਕਿਉਂਕਿ ਇਸ ਤੋਂ ਹੀ ਇਸ ਨੇ ਬੱਚਿਆਂ ਨੂੰ ਜਨਮ ਦਿੱਤਾ ਇਸ ਮੱਝ ਨੇ, ਤੇ ਕਿਸ ਤਰ੍ਹਾਂ ਇਸ ਦੀ ਕਹਾਣੀ ਹੈ ਸਾਰੀ ਪੁੱਛਦੇ। ਕੀ ਡਿਟੇਲ ਆ ਬਾਈ ਆਪਣੀ ਮੱਝ ਦੀ?
ਇਹ ਮੱਝ ਥੱਲੇ ਬਾਈ 15-16 ਕਿਲੋ ਦੁੱਧ ਨਾਰਮਲ ਦਿੰਦੀ ਆ।
ਠੀਕ ਹੈ
ਤੇ ਇਹ ਬਾਈ ਮੰਨ ਕੇ ਚਲੋ ਹੁਣ 4 ਮਹੀਨਿਆਂ ਦੀ ਗੱਭਣ ਆ, ਠੀਕ ਆ।
ਜੀ।
ਤੇ ਹੁਣ ਵੀ ਮੰਨ ਕੇ ਚੱਲ ਕੋਈ ਬੰਦਾ ਚੋ ਸਕਦਾ 15-16 ਕਿਲੋ ਦੁੱਧ, ਵੀ ਜੇ ਕਿਸੇ ਨੇ ਚੋਣਾ ਵੀ ਹੋਵੇ ਤਾਂ ਵੀ 14 15-16 ਕਿਲੋ ਦੁੱਧ ਚੋ ਸਕਦਾ ਬਾਈ ਇਹਦੇ ਤੇ।
ਜੀ ਠੀਕ ਹੈ। ਇਹ ਜਿਹੜੀ ਮੱਝ ਆਪਾਂ ਬਾਈ ਆਪਾਂ ਖਰੀਦੀ ਸੀ ਜਾਂ ਆਪਣੀ ਘਰ ਦੀ ਹੈ?
ਇਹ ਬਾਈ ਆਪਾਂ ਮੰਨ ਕੇ ਚਲੋ 6 ਸਾਲ ਪਹਿਲਾਂ ਖਰੀਦੀ ਆ ਤੇ ਇਹ ਮੰਨ ਕੇ ਚਲੋ ਕੱਟੇ ਦਿੰਦੀ ਸੀਗੀ, ਪਰ ਹੁਣ ਮੰਨ ਕੇ ਚੱਲ ਆਪਣੇ ਕੋਲੇ ਡਾਕਟਰ ਬਹੁਤ ਵਧੀਆ ਇਹੀ ਕਰਦਾ ਤੇ ਹੁਣ ਮੰਨ ਕੇ ਚਲੋ ਸੀਮਨ ਚੰਗੇ ਲਾਈਦੇ ਆ ਤੇ ਟੀਕਿਆਂ ਤੋਂ ਮੰਨ ਕੇ ਚੱਲ ਕੱਟੀਆਂ ਹੀ ਲਈਆਂ।
ਠੀਕ ਹੈ, ਠੀਕ ਹੈ, ਚੰਗੀ ਗੱਲ ਹੈ। ਬਾਕੀ ਚਲੋ
ਹੁਣ ਆਪਣੇ ਕੋਲੇ 3 ਸੂਏ ਸੂਈ ਆ, ਠੀਕ ਆ।
ਠੀਕ ਹੈ
ਮੰਨ ਕੇ ਚਲੋ ਵੀ ਤੇ 2 ਸੂਏ ਮਗਰ ਸੂਈ ਸੀਗੀ ਤੇ ਹੁਣ ਮੰਨ ਕੇ ਚਲੋ 2 ਕੱਟੀਆਂ ਹੀ ਦਿੱਤੀਆਂ ਤੇ ਇੱਕ ਕੱਟਾ ਦਿੱਤਾ ਆਪਣੇ ਕੋਲੇ ਬਾਈ ਇਹਨੇ।
ਜੀ, ਠੀਕ। ਬਾਕੀ ਚਲੋ ਜਦੋਂ ਆਪਾਂ ਸੱਚੇ ਦਿਲੋਂ ਮਿਹਨਤ ਕਰਦੇ ਹਾਂ ਤਾਂ ਉਹ ਕੁਦਰਤ ਵੀ ਆਪਣਾ ਸਾਥ ਦਿੰਦੀ ਆ।
ਹਾਂਜੀ ਬਾਈ, ਸਹੀ ਗੱਲ ਆ ਬਾਈ।
ਤੇ ਬਾਕੀ ਬਾਈ ਦੀਆਂ ਕੱਟੀਆਂ ਵਿਖਾਉਂਦੇ ਆ। ਪਹਿਲਾਂ ਆਪਾਂ ਵੱਡੀ ਕੱਟੀ ਦੀ ਗੱਲ ਪੁੱਛ ਕਰੀਏ, ਇਹ ਕਿੰਨਵੇਂ ਸੂਏ ਦੀ ਇਸ ਦੀ, ਇਸ ਬਾਰੇ ਦੱਸੋ।
ਹਾਂਜੀ ਬਾਈ, ਇਹ ਬਾਈ ਮੰਨ ਕੇ ਚਲੋ ਜਿਹੜੀ ਹੁਣ ਵਾਲੀ ਕੱਟੀ ਐ ਇਦੋਂ ਪਹਿਲਾਂ ਵਾਲੇ ਸੂਏ ਦੀ ਆ, ਵੀ ਮੰਨ ਕੇ ਚਲੋ ਜਿਹੜੀ ਆ ਨਿੱਕੀ ਕੱਟੀ ਆ ਤੇ ਇਹ ਵੱਡੀ ਕੱਟੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰੇ,
ਇਹ ਨਾ ਮੈਂ ਹੁਣ ਆਪਣੀ ਐਡ ਆਨ ਕਰਨਾ ਚਾਹੁੰਦਾ ਗੱਲ ਵੀ ਤੁਸੀਂ ਮੱਝ ਦੇਖ ਰਹੇ ਹੋ, ਜ਼ਿਆਦਾ ਕਰੈਕਟਰ ਉਹਦੇ ਮੁਰ੍ਹਾ ਦੇ ਵਿੱਚ ਆ। ਸੋ ਜਿਹੜੀ ਮੈਂ ਗੱਲ ਕਰਦਾ ਵੀ ਜਿਹੜੀ ਮੱਝ ਹੁੰਦੀ ਆ ਡੋਮੀਨੇਟ ਮੱਝ, ਇੱਕ ਬੁੱਲ ਡੋਮੀਨੇਟ ਹੁੰਦਾ।
ਸੋ ਕਈ ਮੱਝਾਂ ਇਹੋ ਜਿਹੀਆਂ ਹੁੰਦੀਆਂ ਜਿਹੜੇ ਬੱਚੇ ਆਪਣੇ ਤੇ ਡੋਮੀਨੇਟ ਕਰਦੀਆਂ, ਉਸ ਦੇ ਜਿਹੋ ਜਿਹਾ ਮਰਜ਼ੀ ਸੀਮਨ ਲਵਾਈਏ। ਬਟ ਇਹ ਮੱਝ ਆ, ਮੈਂ ਬਰੀਡਿੰਗ ਦੇ ਲਈ ਬੈਸਟ ਵੀ ਇਸ ਨੂੰ ਇਸ ਲਈ ਕਹੂੰਗਾ ਕਿ ਜਿਹੜੇ ਵੀ ਬੁੱਲ ਇਸ ਦੇ ਸੀਮਨ ਲਗਾਉਂਦੇ ਬਾਈ, ਉਸੇ ਹੀ ਤਰ੍ਹਾਂ ਦਾ ਬੱਚਾ ਇਹ ਦਿੰਦੀ ਆ। ਸੋ ਬਾਕੀ ਬਾਈ ਦੇ ਜ਼ਬਾਨੀ ਪੁੱਛਦੇ ਗੱਲ। ਇਹ ਮੱਝ ਆਪਣੀ ਜਿਵੇਂ ਕਾਲੀ ਆ ਤੇ ਬੱਚਾ ਬੂਰਾ ਦਿੱਤਾ ਬਾਈ ਇਸ ਨੇ।
ਇਹ ਬਾਈ ਇਹ ਨਾ ਚੱਕਰ ਪਤਾ ਕੀ ਆ, ਇਹ ਮੱਝ ਦੇ ਟੀਕਾ ਜੇ ਜਾਂ ਮਰਜ਼ੀ ਭਰਾ ਦੇ। ਇਹ ਮੱਝ ਮੁਰਾ ਨਸਲ ਦੀ ਤੇ ਆਪਾਂ ਟੀਕਾ ਨੀਲੀ ਰਾਵੀ ਦਾ ਵੀ ਭਰਾਇਆ ਇਹਦੇ।
ਠੀਕ ਹੈ ਜੀ।
ਠੀਕ ਆ, ਉਹ ਮੰਨ ਕੇ ਚਲੋ ਬੂਰਾ ਰਾਂਝੇ ਰਾਂਝੇ ਦਾ।
ਆਜੋ ਆਪਾਂ ਉਹ ਝੋਟੀ ਦੀ ਗੱਲ ਕਰਦੇ ਆਂ।
ਹਾਂਜੀ ਵੀਰੇ,
ਪਹਿਲਾਂ ਇਹਦੀ ਐਕੂਰੇਟ ਏਜ ਦੱਸੋ ਝੋਟੀ ਦੀ ਆਪਣੀ ਦੀ ਕੀ ਆ।
ਇਹ ਬਾਈ ਮੰਨ ਕੇ ਚਲੋ,
ਹਾਂਜੀ ਬਾਈ, ਕੀ ਏਜ ਆਪਣੀ ਇਹ?
ਇਹ ਮੰਨ ਕੇ ਚਲੋ ਬਾਈ ਹੁਣ 1.75 ਸਾਲਾਂ ਦੀ ਹੋ ਗਈ ਆ ਕੱਟੀ। ਇਹ ਹਜੇ ਵੀ ਖੀਰੀ ਆ ਬਾਈ।
ਜੀ ਠੀਕ ਆ। ਫਾਦਰ ਸਾਈਡ ਕੀ ਦੱਸਿਆ ਤੁਸੀਂ ਇਹਨੂੰ?
ਇਹ ਬਾਈ ਰਾਂਝੇ ਝੋਟੇ ਦੀ ਆ, ਜੋ ਸੁਖਬੀਰ ਟਾਂਡਾ ਕੋਲੋਂ ਬੁੱਟਰ ਡੇਅਰੀ ਫਾਰਮ ਤੇ ਗਿਆ ਗੁਜਰਾਤ ਚ, ਇਹ ਉਹ ਝੋਟੇ ਦੀ ਆ ਬਾਈ ਰਾਂਝੇ ਦੀ।
ਠੀਕ ਹੈ ਜੀ, ਠੀਕ ਹੈ। ਹਾਈਟ ਲੈਂਥ ਦੇਖ ਸਕਦੇ ਹੋ ਤੁਸੀਂ ਤੇ ਇਸੇ ਮੱਝ ਤੋਂ ਪੈਦਾ ਹੋਈ ਹੈ ਇਹ।
ਹਾਂਜੀ ਬਾਈ,
ਬੜੀ ਵਧੀਆ ਵੀ ਬਾਈ ਨੇ ਤਿਆਰ ਕੀਤੀ, ਬਾਕੀ ਬਰੀਡ ਕਰੈਕਟਰ ਵੀ ਇਸ ਦੇ ਚੰਗੇ ਆ।
ਆਵੇ ਬਾਈ ਝੋਟੀ।
ਸੋ ਕਿੰਨੀ ਏਜ ਹੋ ਗਈ ਬਾਈ ਇਸ ਦੀ ਇਸ ਟਾਈਮ?
ਇਹ ਬਾਈ ਹੁਣ 1.75 ਸਾਲਾਂ ਦੀ ਹੋ ਗਈ ਆ, ਦੇਖ ਲਓ ਮੰਨ ਕੇ ਚਲੋ।
ਲਓ ਵੀ ਥੱਲੋਂ ਆਰਡਰ ਦੀ ਕੁਆਲਿਟੀ, ਟਿਟਸ ਦੀ ਸਪੇਸਿੰਗ ਤੇ ਝੋਲੀ ਝਾੜੀ ਦੇਖ ਸਕਦੇ ਹੋ। ਬਾਕੀ ਮੈਂ ਇਹ ਗੱਲ ਪਹਿਲਾਂ ਐਡ ਆਨ ਕਰਨਾ ਚਾਹੁੰਦਾ, ਬਾਈ ਨੇ ਨਹੀਂ ਕਿਹਾ ਕੋਈ ਵੀ ਪਸ਼ੂ ਬਾਈ ਦਾ ਸੇਲ ਵਾਸਤੇ ਨਹੀਂ, ਇਹ ਸਿਰਫ ਤੁਹਾਨੂੰ ਦਿਖਾ ਰਹੇ ਆ ਸਿਰਫ ਦੀ ਸਿਰਫ ਸ਼ੌਂਕ ਦੇ ਲਈ। ਬਾਈ ਨੇ ਬਰੀਡਿੰਗ ਤੇ ਕੰਮ ਕੀਤਾ ਤੇ ਇੱਕ ਬਰੀਡਿੰਗ ਦਾ ਸ਼ੌਂਕ ਬੰਦੇ ਨੂੰ ਕਿਸ ਤਰ੍ਹਾਂ ਦਾ ਹੁੰਦਾ ਉਹ ਆਪਾਂ ਅੱਜ ਇਹੀ ਦਿਖਾਉਣਾ। ਇੱਕ ਸਾਰਿਆਂ ਨਾਲੋਂ ਪਿਆਰੀ ਕੱਟੀ ਬਾਈ ਦੀ ਆਹ ਜਿਹੜੀ ਖੁੱਲੀ ਤੁਰੀ ਫਿਰਦੀ, ਇਸ ਦੀ ਵੀ ਡਿਟੇਲ ਪੁੱਛਦੇ ਆ। ਸੋ ਜਿਹੜੀ ਆਪਣੀ ਇਹ ਬਾਈ ਬੂਰੀ ਵੱਡੀ ਝੋਟੀ ਆ, ਇਹ ਹੁਣ ਗੱਭਣ ਹੋ ਚੁੱਕੀ ਹੈ, ਇਹ ਕਰਾਈ ਵਗੈਰਾ ਜਾਂ ਨਹੀਂ?
ਹਾਂਜੀ ਵੀਰੇ, ਇਹ ਬਾਈ ਨਹੀਂ ਹਜੇ ਨਹੀਂ ਕਨਸੀਵ ਕਰਾਈਗੀ, ਫੀਡ ਕੱਢ ਚੁੱਕੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ।
ਨਹੀਂ ਹਜੇ ਇਹਦੇ ਸੀਮਨ ਕੋਈ ਨਹੀਂ ਲਗਵਾਇਆ।
ਨਹੀਂ ਵੀਰੇ, ਇਹਦੇ ਹਜੇ ਨਹੀਂ, ਥੋੜੀ ਇੱਕ ਵੱਡੀ ਹੋ ਜੇ।
ਓਕੇ, ਇਹ ਆਪਣੀ ਕਿਹੜੇ ਸੂਏ ਦੀ ਇਸ ਮੱਝ ਦੀ?
ਇਹ ਬਈ ਮੰਨ ਕੇ ਚਲੋ ਤੀਜੇ ਕੁ ਸੂਏ ਦੀ ਲਾ ਲਓ, ਤੀਜੇ ਕੁ ਸੂਏ ਦੀ ਆ।
ਠੀਕ ਆ, ਤੀਜੇ ਸੂਏ ਇਸ ਨੇ ਇਹ ਝੋਟੀ ਦਿੱਤੀ, ਉਸ ਤੋਂ ਬਾਅਦ ਚੌਥੇ ਸੂਏ ਕਿਸ ਬੱਚੇ ਨੂੰ ਜਨਮ ਦਿੱਤਾ ਸੀ?
ਹਾਂਜੀ ਵੀਰੇ, ਚੌਥੇ ਸੂਏ ਆ ਬਈ ਹੀਰਾ ਪੈਦਾ ਕੀਤਾ ਜਿਹੜਾ ਆਪਣੇ ਘਰੇ।
ਵਾਹ ਜੀ ਵਾਹ, ਹੀਰਾ ਦੇਖ ਸਕਦੇ ਆ ਵਾਕਈ ਬਾਈ ਹੀਰਾ, ਬਾਕੀ ਬਾਈ ਦੀ ਮਿਹਨਤ ਬੋਲਦੀ ਹੈ ਇਸ ਤੇ ਜ਼ਿਆਦਾ, ਮੈਂ ਨਹੀਂ ਇਹਦੇ ਬਾਰੇ ਕੁਝ ਵੀ ਦੱਸਣਾ, ਇਹ ਚੀਜ਼ਾਂ ਕੰਪੀਟੀਸ਼ਨ 'ਚ ਆਪਾਂ ਦੇਖਦੇ ਹਾਂ।
ਹਾਂਜੀ ਬਾਈ,
ਬਾਕੀ ਫਾਦਰ ਸਾਈਡ ਵੀ ਆਪਾਂ ਕਨਫਰਮ ਕਰਦੇ। ਬਾਕੀ ਮੇਨ ਗੱਲ ਇਹ ਵੀ ਕੱਟੀ ਇੰਨੀ ਕੁ ਜ਼ਿਆਦਾ ਸੀਲ ਆ ਨਾ ਜਿੰਨੀ ਕਹਿ ਦਈਏ, ਮੈਂ ਫਸਟ ਟਾਈਮ ਇਸ ਨੂੰ ਮਿਲਿਆ ਬਟ ਬਿਲਕੁਲ ਫਰੈਂਡਲੀ ਹੈ ਕੱਟੀ। ਕੀ ਡਿਟੇਲ ਆ ਬਾਈ ਇਹ ਕੱਟੀ? ਥੋੜਾ ਜਿਹਾ ਐ ਨੂੰ ਕਰ ਇਹਦਾ ਫੇਸ ਵਿਖਾ ਕੇ ਪਹਿਲਾਂ ਤਸੱਲੀ ਨਾਲ।
ਇਹ ਬਾਈ ਜਿਹੜੀ
ਕੱਟੀ ਸੱਜਣੋ ਬਹੁਤ ਹੀ ਪਿਆਰੀ, ਸੱਚੀ ਦਿਲ ਖੁਸ਼ ਹੋ ਗਿਆ, ਪਰਮਾਤਮਾ ਲੰਮੀ ਉਮਰ ਦੇਵੇ ਇਸ ਨੂੰ। ਥੋੜਾ ਜਿਹਾ ਬੂਰੀ ਦਾ ਕੰਪੀਟੀਸ਼ਨ ਘੱਟ ਹੁੰਦਾ ਜਿਹਦੇ ਕਰਕੇ, ਤੇ ਬਾਕੀ ਵੇਖ ਸਕਦੇ ਫੇਸ ਦੇਖੋ ਇਹਦਾ, ਇਹ ਕਿਸ ਤਰ੍ਹਾਂ ਪਾਲੀ ਆ ਬਾਈ ਨੇ, ਇੱਕ ਇੱਕ ਚੀਜ਼ ਪੁੱਛਾਂਗੇ ਤਸੱਲੀ ਦੇ ਨਾਲ। ਲੈਗ ਸਕੋਰ ਵੇਖੋ ਤੇ ਪੈਰ ਵੇਖੋ। ਬਾਕੀ ਇਸ ਦੀ ਉਮਰ ਵੀ ਹਜੇ ਥੋੜ੍ਹੀ ਕੋਈ ਆ। ਪੁੱਠਾ ਪਾਠਾ ਚੈੱਕ ਕਰੋ ਕਿੰਨੀ ਕੁ ਤਿਆਰੀ ਕੀਤੀ ਬਾਈ ਨੇ, ਖੁਦ ਹੀ ਕਟਿੰਗ ਕੀਤੀ ਹੈ ਇਸ ਦੀ। ਕੀ ਸਾਈਡ ਫਾਦਰ ਸਾਈਡ ਹੈ ਇਹਦਾ?
ਇਹ ਬਾਈ ਜਿਹੜਾ ਦਲਸ਼ੇਰ ਸਰਪੰਚ ਕੋਲੇ ਨਾਰਲੀ ਮਾਝਾ ਬੈਲਟ ਝੋਟਾ ਨਹੀਂਗਾ।
ਜੀ ਬਾਈ
ਹਾਂਜੀ ਵੀਰੇ, ਉਹ ਇਹ ਉਦੋਂ ਉਸ ਟੀਕੇ ਦੀ ਆ ਖੁਦ ਮੰਨ ਕੇ ਚਲੋ, ਆਪਣੇ ਕੋਲੇ ਸਟਰਾ ਪਿਆ। ਠੀਕ ਆ ਵੀਰੇ, ਦਲਸ਼ੇਰ ਸਰਪੰਚ ਕੋਲੇ ਜਿਹੜਾ ਨਾਰਲੀ ਝੋਟਾ ਹੈ ਉਹ ਝੋਟੇ ਦੀ ਆ ਵੀਰੇ।
ਠੀਕ ਹੈ, ਓਕੇ ਬਈ, ਇਹ ਆਪਾਂ ਇਸੇ ਮੱਝ ਤੋਂ ਇਹ ਲਈ ਆ।
ਹਾਂਜੀ ਵੀਰੇ, ਐਸੇ ਤੋਂ ਹੀ ਬਾਈ ਪੈਦਾ ਕੀਤੀ।
ਚੌਥੇ ਸੂਏ ਬਾਈ।
ਹਾਂਜੀ ਬਾਈ, ਹਾਂਜੀ।
ਲੋ ਵੀ ਸੱਜਣੋ, ਚੌਥੇ ਸੂਏ ਬਾਈ ਨੇ ਇਹ ਕੱਟੀ ਇਸ ਤੋਂ ਮੱਝ ਤੋਂ ਪੈਦਾ ਕਰਾਈ। ਦੇਖੋ ਕੱਟੀ ਦੇ ਕਰੈਕਟਰ ਬੜੇ ਸੋਹਣੇ ਆ, ਥੋੜੇ ਬਾਹਰ ਨੂੰ ਨਹੀਂ ਕੱਢਦੇ ਬਾਈ ਕਿ ਬੰਨਤੀ
ਲੈ ਬਾਈ ਲੈ।
ਥੋੜਾ ਜਿਹਾ ਖੋਲ ਕੇ ਵੀ ਵਿਖਾਉਂਦੇ ਆ। ਵੈਸੇ ਇਸ ਦੀ ਸ਼ਾਰਟ ਵੀਡੀਓ ਸਪੈਸ਼ਲ ਬਣਾਈ ਕਿਉਂਕਿ ਕੱਟੀ ਪਿਆਰੀ ਬਹੁਤ ਆ ਸੱਜਣੋ, ਪੁੱਠਾ ਪੱਠਾ ਏਡਾ ਕੁ ਪਿਆਰਾ। ਬਾਕੀ ਬਾਈ ਦੀ ਮਿਹਨਤ ਬੜੀ ਹੈ ਇਸ ਤੇ, ਕਿਸ ਤਰ੍ਹਾਂ ਬਾਈ ਨੇ ਤਿਆਰ ਕੀਤੀ ਹੈ, ਖੁਰਾਕ ਦੇ ਬਾਰੇ ਵੀ ਸਾਰੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ।
ਆਇਆ ਆਇਆ ਪੁੱਤ।
ਚੈੱਕ ਕਰੋ ਇਸ ਦੀ ਕੁਆਲਿਟੀ। ਤੇ ਹਜੇ ਉਮਰ ਵੀ ਥੋੜੀ ਹੈ, ਮੈਂ ਸ਼ਾਇਦ ਉਮਰ ਕਨਫਰਮ ਨਹੀਂ ਕੀਤੀ ਬਾ ਬੋਝ ਕੇ ਜੇ। ਕੀ ਉਮਰ ਆ ਬਾਈ ਇਸ ਦੀ?
ਇਹਦੀ ਵੀਰੇ 6 ਮੰਥ ਏਜ ਆ।
ਹਜੇ 6 ਮਹੀਨੇ ਉਮਰ ਆ ਸੱਜਣੋ।
ਹਾਂਜੀ ਵੀਰੇ।
ਚੈੱਕ ਕਰੋ ਕਿੰਨੀ ਪਿਆਰੀ ਕੱਟੀ ਆ। ਤੇ ਬਾਕੀ ਬੰਨ ਦੋ ਬਾਈ ਹੁਣ, ਬਾਕੀ ਇਹਦਾ ਹੁਣ ਆਪਾਂ ਡਾਈਟ ਪਲਾਨ ਬਾਰੇ ਪੁੱਛਦੇ ਹਾਂ। ਕੱਟੀ ਸੀਲ ਬਹੁਤ ਆ ਸੱਜਣੋ, ਮੇਨ ਗੱਲ ਆਹ। ਤੇ ਹਜੇ ਬੱਚੀ ਆ ਬਿਲਕੁਲ ਨਾਲੇ, ਤੇ ਮੈਨੂੰ ਤਾਂ ਲੱਗੀ ਬਹੁਤ ਜ਼ਿਆਦਾ ਪਿਆਰੀ। ਤੇ ਬਾਕੀ ਹੁਣ ਇਹ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗੀ। ਦੋਵੇਂ ਬੂਰੀਆਂ ਕੱਟੀਆਂ ਹੀ ਚੰਗੀਆਂ, ਬਟ ਆਹ ਥੋੜੀ ਜਿਹੀ ਜ਼ਿਆਦਾ ਹੀ ਪਿਆਰੀ ਲੱਗ ਰਹੀ ਆ। ਸੋ ਹੁਣ ਬਾਈ ਇਹਦਾ ਇਹ ਦੱਸੋ ਵੀ ਪਹਿਲੇ ਦਿਨ ਤੋਂ ਲੈ ਕੇ ਕੀ ਇਹਦੀ ਸਿਹਤ ਸੰਭਾਲ ਕੀਤੀ ਵੀ ਇੰਨੀ ਵਧੀਆ ਗਰੋਥ ਕੀਤੀ ਹੈ ਕੱਟੀ ਨੇ, ਐਕਸਟਰਾ ਆਰਡੀਨਰੀ ਆ ਬਾਈ, ਤੇ ਐਪਰੀਸ਼ੀਏਟ ਆ ਬਾਈ ਤੈਨੂੰ ਪੂਰਾ ਜੀ।
ਹਾਂਜੀ ਵੀਰੇ। ਇਹ ਨਾ ਬਾਈ ਆਪਾਂ ਇਹ ਨਾ ਬਾਈ ਮੰਨ ਕੇ ਚਲੋ ਆਪਾਂ ਇੱਕ ਮਹੀਨਾ ਕੋਈ ਰੱਸੀ ਨਹੀਂ, ਇਹਦੇ ਸੰਗਲੀ ਵੀ ਨਹੀਂ ਪਾ ਕੇ ਵੇਖੀ।
ਜੀ
ਇੱਕ ਮਹੀਨਾ ਪੂਰਾ ਖੁੱਲੀ ਰਹੀ ਹੈ, ਜਿਵੇਂ ਘੋੜੀ ਨਹੀਂ ਬੱਚੇ ਦਾ ਦੁੱਧ ਚੁੰਘਦੀ ਗੀ, ਇਹ ਉਹ ਚੱਕਰ ਹੀ ਸੀਗਾ।
ਜੀ ਜੀ ਜੀ।
ਮੰਨ ਕੇ ਚਲੋ ਆਪਾਂ ਬੰਨੀ ਨਹੀਂ।
ਤੇ ਇਹਦੀ ਮਦਰ ਦਾ ਆਪਾਂ ਨੂੰ ਦੁੱਧ ਵੀ ਦੱਸੀਏ ਕਿੰਨਾ ਕੁ ਦਿੰਦੀ ਆਪਾਂ ਨੂੰ?
ਇਹ ਬਈ 16 15 16 ਕਿਲੋ ਨਾਰਮਲ ਦੁੱਧ ਆ ਬਈ, ਆਪਾਂ ਇੰਨੀ ਵੀ ਨਾਰਮਲ ਸੇਵਾ ਤੇ ਰੱਖਦੇ ਆ, ਬਾਹਲੇ ਵੀ ਮਹਿੰਗੀ ਬਰੀਡ ਮਹਿੰਗੀ ਫੀਡ ਨਹੀਂ ਪਾਉਂਦੇਗੇ।
ਠੀਕ ਆ, ਓਕੇ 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 ਓਕੇ। ਉਸ ਤੋਂ ਬਾਅਦ ਤੁਸੀਂ ਇਹਨੇ ਵੀ 1 ਮਹੀਨੇ ਇਸ ਨੂੰ ਖੁੱਲਾ ਇਸਨੇ ਦੁੱਧ ਪੀਤਾ ਆਪਦੀ ਮਾਂ ਦਾ।
ਹਾਂਜੀ ਵੀਰੇ।
ਠੀਕ ਹੈ ਜੀ। ਤੇ ਹੋਰ ਇਸ ਨੂੰ ਕੋਈ ਐਕਸਟਰਾ ਦਿੱਤਾ ਹੋਵੇ ਕੁਝ?
ਐਕਸਟਰਾ ਬਾਈ ਕੁਛ ਨਹੀਂ ਦਿੱਤਾ, ਮੰਨ ਕੇ ਚਲੋ ਦੁੱਧ ਹੀ ਹੁਣ ਐ ਆ ਵੀ ਮੈਪਲੀ ਫੀਡ ਦਾ ਇਰਾਦਾ ਇਹਨੂੰ ਪਾਉਣ ਦਾ, ਯੂਜ਼ ਨਹੀਂ ਕੀਤੀ ਭਰਾ ਨਾਲ।
ਠੀਕ ਹੈ, ਹਜੇ ਯੂਜ਼ ਤਾਂ ਨਹੀਂ ਕੀਤੀ ਆਪਾਂ। ਇਹ ਬਾਈ ਨੇ ਵੀ ਆਹੋ ਬਾਈ ਗੋਰੇ ਨਾਲ ਉਹਨਾਂ ਦਾ ਕਾਫੀ ਮਿੱਤਰਤਾ ਬਾਈ ਦੀ, ਤੇ ਉਹਨਾਂ ਦੇ ਕਰਕੇ ਬਾਈ ਹੋਰੀ ਵੀ ਕਹਿੰਦੇ ਆਪਾਂ ਯੂਜ਼ ਕਰ ਰਹੇ, ਬਟ ਕੀਤੀ ਨਹੀਂ, ਮੈਂ ਐਵੇਂ ਪ੍ਰਮੋਸ਼ਨ ਕਰੀ ਜਾਵਾਂ ਆਪਦੀ।
ਹਾਂਜੀ ਵੀਰੇ।
ਇਹ ਬਾਈ ਨੇ ਸਿਰਫ ਦੁੱਧ ਤੇ ਪਾਲੀ ਆ।
ਹਾਂਜੀ ਵੀਰੇ।
ਕੋਈ ਹੋਰ ਕੋਈ ਦੇਸੀ ਚੀਜ਼ ਕੋਈ ਵਰਤੀ ਹੋਵੇ ਤਾਂ ਉਹ ਦੱਸ ਦਿਓ, ਕੋਈ ਚੱਕਰ ਨਹੀਂ ਸਿੱਖਣ ਵਾਸਤੇ।
ਹਾਂਜੀ ਦੇਸੀ ਬਈ ਇਹਨੂੰ ਬਸ ਕਣਕ ਦਾ ਦਾਣਾ ਇੱਕ ਆਪਾਂ ਡੇਰੀ ਚੋਇਸ ਫੀਡ ਪਾਈ ਦੀ ਆ, ਉਹ ਪਾ ਦੇਈਦੀ ਆ।
ਠੀਕ ਆ, ਕਣਕ ਦਾ ਦਾਣਾ ਲਈ ਮੈਂ ਦੱਸਣਾ ਚਾਹੁੰਦਾ, ਬਾਈ ਦੀ ਚੱਕੀ ਆ, ਬਾਈ ਦਾ ਚੱਕੀ ਦਾ ਕੰਮ ਆ, ਦੇਖ ਸਕਦੇ ਤੁਸੀਂ। ਤੇ ਬਾਈ ਕਹਿੰਦਾ ਕਣਕ ਦਾ ਦਾਣਾ ਇੱਕ ਐਕਸਟਰਾ ਪਾਉਂਦੇ ਆ। ਹੋਰ
ਹਾਂਜੀ ਵੀਰੇ। ਤੇ ਬਸ ਹੋਰ ਬਸ ਵੀਰੇ ਡੇਰੀ ਚੋਇਸ ਪਾਉਣ ਲੱਗਾ ਫੀਡ ਹੁਣ ਮੈਂ ਇਹਨੂੰ।
ਕਿਹੜੀ ਫੀਡ, ਹੋਰ ਫੀਡ ਕਿਹੜੀ ਆਖੀ ਤੁਸੀਂ? ਠੀਕ ਆ ਬਾਈ।
ਹਾਂਜੀ ਵੀਰੇ।
ਤੇ ਬਾਕੀ ਹੁਣ ਵੀ ਦੁੱਧ ਪੀ ਰਹੀ ਹੈ ਇਹ?
ਹਾਂਜੀ ਬਾਈ, ਹੁਣ ਵੀ ਮੰਨ ਕੇ ਚਲੋ ਅੱਧੀ ਚੋਈ ਦੀ ਮੱਝ ਹੁਣ ਵੀ ਅੱਧੀ ਇਹਨੂੰ ਚੰਗਾਉਣੀ ਆ ਵੀ ਮੰਨ ਕੇ ਚਲੋ ਕੰਪੀਟੀਸ਼ਨ ਦਾ ਕੀੜਾ ਹੈਗਾ, ਮੰਨ ਕੇ ਚਲੋ ਇਹਦੇ ਕੱਲਾ ਬਾਈ ਕੱਟ ਨਹੀਂ ਆਇਆਗਾ, ਕੱਟ ਤੇ ਅੱਖਾਂ 'ਚ ਵਾਈਟ ਥੋੜੀ ਜਿਹੀ ਮੰਨ ਕੇ ਚਲੋ ਜਿਹੜਾ ਕਹਿ ਦਿੰਦੇ ਆ ਵੀ ਉਹ ਘੱਟ ਆਇਆ, ਵੀ ਇੱਕ ਪਟਾ ਨਹੀਂ ਆਇਆ ਮੂੰਹ ਤੇ, ਠੀਕ ਆ, ਨਹੀਂ ਤਾਂ ਆਪਾਂ ਮੰਨ ਕੇ ਚਲੋ ਵੀ ਮੇਲੇ ਤੇ ਪਾਉਣੀ ਸੀ ਕੱਟੀ।
ਓਕੇ ਜੀ ਜੀ ਜੀ, ਠੀਕ ਹੈ ਜੀ।
ਹਾਂਜੀ ਵੀਰੇ।
ਬਾਕੀ ਕੱਟੀ ਬਹੁਤ ਪਿਆਰੀ ਹੈ ਸੱਜਣੋ, ਜਦੋਂ ਆਪਾਂ ਖੁਦ ਆ ਕੇ ਵੇਖਦੇ ਨਾ, ਕਿਉਂਕਿ ਕੈਮਰੇ 'ਚ ਸਿਰਫ ਤੁਸੀਂ ਜੱਜਮੈਂਟ ਕਰ ਸਕਦੇ ਹੋ, ਬਟ ਬਾਈ ਦੀ ਮਿਹਨਤ ਕਿਸ ਤਰ੍ਹਾਂ ਦੀ ਹੈ ਕੱਟੀ ਦੀ ਆਪਾਂ ਜਦੋਂ ਗਰਾਊਂਡ ਲੈਵਲ ਤੇ ਆ ਕੇ ਵੇਖਦੇ ਉਦੋਂ ਪਤਾ ਲੱਗਦਾ। ਤੇ ਪ੍ਰਮਾਤਮਾ ਬਾਈ ਦੇ ਜਾਨਵਰਾਂ ਨੂੰ ਵੀ ਲੰਮੀ ਉਮਰ ਦੇਵੇ, ਤੇ ਬਾਈ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੰਪੀਟੀਸ਼ਨ 'ਚ ਦੇਖਣ ਨੂੰ ਜ਼ਰੂਰ ਮਿਲੂਗਾ, ਕਿਉਂਕਿ ਬਾਈ ਨੂੰ ਸ਼ੌਂਕ ਬੜਾ। ਬਾਕੀ ਲੈਗ ਸਕੋਰ ਵੇਖੋ ਕੱਟੀ ਦਾ ਕਿੰਨਾ ਪਿਆਰਾ, ਕੰਪੀਟੀਸ਼ਨ 'ਚ ਖੜਨਾ ਨਹੀਂ, ਬਸ ਉਹ ਬਾਈ ਨੇ ਦੱਸਿਆ ਵੀ ਥੋੜਾ ਜਿਹਾ ਪਟੇ ਦੀ ਦਿੱਕਤ ਆ, ਤੇ ਬਾਕੀ ਘਰੇ ਖੜੀ ਵੀ ਮੈਂ ਨਾ ਕਿਸੇ ਕੰਪੀਟੀਸ਼ਨ ਤੋਂ ਘੱਟ ਨਹੀਂ ਹੈਗੀ।
ਨਹੀਂ ਬਾਈ, ਮਹਾਰਾਜ ਦੀ ਕਿਰਪਾ ਨਾਲ ਬਾਈ ਗਏ ਜ਼ਰੂਰ ਸੀਗੇ ਆ ਜਿਹੜਾ ਹੁਣ ਧਨੌਲੇ ਵਾਲਾ ਮੇਲਾ ਹੋ ਕੇ ਗਿਆ, ਝੋਟੀ ਵੀ ਲੈ ਕੇ ਗਏ ਸੀ ਬਾਈ।
ਇੰਨੀ ਕੁ ਵਧੀਆ। ਜੀ। ਹਾਂਜੀ।
ਤੇ ਮੰਨ ਕੇ ਚਲੋ ਵੀ ਆਬਜੈਕਸ਼ਨ ਲਾ ਕੇ ਕਰਕੇ ਥੋੜਾ ਜਿਹਾ, ਤੇ ਅਸੀਂ ਮੰਨ ਕੇ ਚਲੋ ਵੀ ਆਬਜੈਕਸ਼ਨ ਕਰਕੇ ਸਾਡੀ ਕੱਟੀ ਕੱਟੀ ਗਈ ਇੱਕ।
ਜੀ ਜੀ ਹਾਂ ਹਾਂ ਆਪਾਂ ਵੀਡੀਓ ਬਣਾਈ ਸੀ ਜੀ।
ਉਹ ਗੋਰੇ ਬਾਈ ਕੋਲੇ ਆ, ਤੇ ਗੋਰੇ ਬਾਈ ਦਾ ਵੀ ਮੰਨ ਕੇ ਚਲੋ ਇਸ ਚੀਜ਼ 'ਚ ਬਹੁਤ ਯੋਗਦਾਨ ਆ ਆਪਣਾ, ਵੀ ਆਪਾਂ ਨੂੰ ਗਾਈਡ ਉਹਨੇ ਕੀਤਾ ਵਾਲਾ ਬਾਈ ਗੋਰੇ ਨੇ।
ਠੀਕ ਹੈ ਜੀ।
ਹਾਂਜੀ ਵੀਰੇ। ਤੇ
ਕਿਉਂਕਿ ਉਹ ਬਾਈ ਨੂੰ, ਗੋਰੇ ਨੂੰ ਮੈਂ ਦੱਸਣਾ ਚਾਹੁੰਦਾ ਵੀ ਉਹਨਾਂ ਨੂੰ ਨੀਲੀ ਰਾਵੀ ਬਾਰੇ ਨੌਲੇਜ ਵੀ ਬਹੁਤ ਆ ਤੇ ਸ਼ੌਂਕ ਵੀ ਬਹੁਤ ਜ਼ਿਆਦਾ ਹੈ।
ਹਾਂਜੀ ਵੀਰੇ, ਹਾਂਜੀ ਵੀਰੇ।
ਤੇ ਬਾਕੀ ਬੂਰੇ ਨਾਰਲੀ ਬਾਰੇ ਤਾਂ ਸਾਰੇ ਸੱਜਣ ਜਾਣਦੇ ਹੀ ਆ। ਇਹ ਬੂਰੇ ਨਾਰਲੀ ਦਾ ਇੱਕ ਸਿਰੇ ਦਾ ਜਾਨਵਰ ਮੈਂ ਵੇਖਿਆ, ਬਹੁਤ ਸਿਰੇ ਦਾ, ਜਿੰਨਾ ਕੁ ਆਪਾਂ ਕਹਿ ਸਕਦੇ।
ਇਹ ਬਾਈ ਨਾਰਲੀ,
ਠੀਕ ਹੈ, ਕਿਉਂਕਿ ਜ਼ਿਆਦਾ ਚਲੋ ਆਪਾਂ ਕਹਿ ਨਹੀਂ ਸਕਦੇ, ਪਰ ਅੱਜ ਦੇ ਟਾਈਮ 'ਚ ਇਹ ਕੱਟੀ ਦਾ ਤੋੜ ਨਹੀਂ ਹੈਗਾ, ਮੈਂ ਇੰਨਾ ਕਹਿ ਸਕਦਾ। ਹਾਂਜੀ,
ਇਹ ਬਾਈ ਤਾਂ ਹੀ ਇਹਦਾ ਨਾਂ ਨਾਰਲੀ ਰੱਖਤਾ, ਕਿਉਂਕਿ ਇਹ ਨਾਰਲੀ ਦੀ ਕਾਪੀ ਆ ਜਮਾਂ। ਤੁਸੀਂ ਵੀ ਵੇਖੀ ਆ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਨਾਰਲੀ ਦੀ ਕਾਪੀ ਹੈਗੀ ਕਿ ਨਹੀਂ।
ਠੀਕ ਆ ਬਾਈ। ਜੀ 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 ਬਿਲਕੁਲ ਬਿਲਕੁਲ। ਸ਼ਾਂਤਪਣ ਇੰਨਾ ਹੀ ਹੈ ਨਾ ਕੱਟੀ 'ਚ ਜਿੰਨਾ ਕਹਿ ਦਈਏ, ਕਿਉਂਕਿ ਨਵਾਂ ਬੰਦੇ ਨੂੰ ਵੇਖ ਕੇ ਜਾਨਵਰ ਬੜਾ ਡਰਦਾ, ਬਟ ਇਹ ਕੱਟੀ ਪੂਛ ਚੱਕ ਲੈਂਦੀ ਨਵਾਂ ਬੰਦਾ ਹੀ ਵੇਖ ਕੇ। ਤੇ ਬਾਕੀ ਹੋਰ ਤੁਸੀਂ ਕੋਈ ਸਲਾਹ, ਰਾਏ, ਮਸ਼ਵਰਾ ਦਿਓ ਜੀ ਆਪਣਾ ਇਸ ਵੀਡੀਓ 'ਚ।
ਬਸ ਬਾਈ ਸ਼ੌਂਕ ਤੇ ਧਿਆਨ ਮੰਨ ਕੇ ਚਲੋ ਬਰੀਡਿੰਗ ਵਾਲੇ ਪਾਸੇ ਆਓ।
ਜੀ ਬਾਈ।
ਹਾਂਜੀ ਬਾਈ, ਮੰਨ ਕੇ ਚਲੋ ਬਰੀਡਿੰਗ ਤੇ ਜੇ ਕੰਮ ਕਰਾਂਗੇ ਤਾਂ ਵਧੀਆ ਰਿਸਪੌਂਸ ਮਿਲੂਗਾ, ਵੀ ਟਾਈਮ ਲੱਗਦਾ ਥੋੜਾ ਜਿਹਾ ਤੇ ਪਰ ਮੰਨ ਕੇ ਚੱਲ ਵੀ ਵਧੀਆ ਕੰਮ ਆ ਬਰੀਡਿੰਗ ਤੇ।
ਜੀ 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 ਓਕੇ।
ਹਾਂਜੀ ਵੀਰੇ।
ਬਾਕੀ ਬਾਈ ਨੇ ਗਾਈਆਂ ਵੀ ਰੱਖੀਆਂ ਦੋ, ਤੇ ਬਾਈ ਦੁੱਧ ਆਪਾਂ ਡੇਅਰੀ ਤੇ ਪਾਉਂਦੇ ਹਨਾ ਬਾਈ?
ਹਾਂਜੀ ਵੀਰੇ। ਹਾਂਜੀ ਬਾਈ, ਹਾਂਜੀ।
ਠੀਕ ਆ। ਬਾਕੀ ਕੋਈ ਬਾਈ ਦਾ ਸੇਲ ਪਰਚੇਜ ਦਾ ਕੰਮ ਨਹੀਂ, ਸਿਰਫ ਘਰੇ ਰੱਖੇ ਜਾਨਵਰ ਆ। ਤੇ ਗਾਈਆਂ ਬਾਰੇ ਚਲੋ ਮਾੜਾ ਜਿਹਾ ਪੁੱਛ ਲੈਣੇ ਬੇਸਿਕਲੀ, ਤੇ ਕੀ ਆਪਾਂ ਸੇਲ ਸੂਲ ਵਾਸਤੇ ਨਹੀਂ, ਘਰੇ ਦੁੱਧ ਵਾਸਤੇ ਰੱਖਣਾ?
ਹਾਂਜੀ ਵੀਰੇ, ਗਾਈਆਂ ਵੀਰੇ ਦੁੱਧ ਵਾਸਤੇ ਹੀ ਆ ਘਰੇ।
ਓਕੇ।
ਹਾਂਜੀ ਵੀਰੇ, ਇਹ ਗਾਂ ਹਾਂਜੀ ਬਾਈ, ਇਹਨਾਂ ਦੇ ਵੀ ਚੰਗੇ ਹੀ ਲੱਗੇ ਆ ਟੀਕੇ।
ਸੀਮਨ ਸੂਮਨ ਇਹਨਾਂ ਦੇ ਵੀ ਚੰਗੀ ਲੱਗੇ ਅੱਗੇ? ਚਲੋ ਚੰਗੀ ਗੱਲ ਆ ਜੀ।
ਹਾਂਜੀ ਵੀਰੇ।
ਤੇ ਬਾਕੀ ਬਾਈ ਦੀ ਸੰਭਾਲ ਪਸ਼ੂਆਂ ਦੀ ਬਹੁਤ ਵਧੀਆ। ਆਉਣ ਵਾਲੇ ਸਮੇਂ 'ਚ ਬਾਈ ਤੁਹਾਨੂੰ ਦਿਸੂਗਾ ਕੰਪੀਟੀਸ਼ਨਾਂ ਦੇ ਵਿੱਚ, ਚੰਗੇ ਜਾਨਵਰ ਆ ਬਾਈ ਦੇ। ਬਾਕੀ ਆ ਮੱਝ ਦੀ ਆਪਾਂ ਪੁੱਛਣਾ ਭੁੱਲ ਗਏ ਵੀ ਇਸ ਵਾਰ ਇਸ ਦੇ ਕਿਹੜਾ ਸੀਮਨ ਲੱਗਿਆ ਬਾਈ?
ਇਹਦੇ ਬਾਈ ਜਿਹੜਾ ਅਰਜਨ ਕੁੰਗੜ ਝੋਟਾ ਨੀਗਾ।
ਇਸ ਵਾਰ ਖਰੀ ਲੈਣ ਦਾ ਬੁੱਲ ਆਇਆ ਜੀ ਮੁਰਾ ਦਾ, ਬਾਈ ਨੇ ਅਰਜਨ ਕੁੰਗੜ। ਇਸ ਤੋਂ ਪਹਿਲਾਂ ਬਾਈ ਨੇ ਬੂਰੇ ਬੁੱਲਾਂ ਦਾ ਸੀਮਨ ਯੂਜ਼ ਕੀਤਾ ਸੀ, ਤੇ ਉਹ ਦੋਵਾਂ ਦੇ ਤੁਸੀਂ ਜਾਨਵਰ ਦੇਖੇ ਜਿਹੜੇ ਖੜੇ ਆਏ ਆ, ਬਹੁਤ ਚੰਗੇ ਜਾਨਵਰ ਇਸ ਮੱਝ ਨੇ ਦਿੱਤੇ ਆ।
ਹਾਂਜੀ ਵੀਰੇ।
ਹਰੇਕ ਮੱਝ ਦੇ ਇਸ ਤਰ੍ਹਾਂ ਦਾ ਮਤਲਬ ਗੁਣ ਨਹੀਂ ਹੁੰਦਾ ਵੀ ਜਿਹੜੀਆਂ ਮੱਝਾਂ ਬੱਚਿਆਂ ਨੂੰ ਬੁੱਲ ਤੇ ਹੀ ਡੋਮੀਨੇਟ ਕਰਕੇ ਭੇਜਣ। ਬਾਕੀ ਇਹ ਕੁਦਰਤ ਦਾ ਪ੍ਰੋਜੈਕਟ ਹੁੰਦਾ। ਤੇ ਬਾਕੀ ਵੀਡੀਓ ਕਿਵੇਂ ਲੱਗੀ? ਮੇਰਾ ਤਾਂ ਜੀ ਕਰਦਾ ਵੀ ਮੈਂ ਘੰਟੇ ਦੀ ਵੀਡੀਓ ਬਣਾਵਾਂ ਵੀ ਬਾਈ ਦੇ ਜਾਨਵਰ ਥੋੜੇ ਆ ਭਾਵੇਂ, ਬਟ ਸਾਂਭ ਸੰਭਾਲ ਮੈਨੇਜਮੈਂਟ ਬਹੁਤ ਵਧੀਆ ਬਾਈ ਦੀ, ਤੇ ਮੈਂ ਬਾਈ ਨੂੰ ਫੇਰ ਦਿਲੋਂ ਐਪਰੀਸ਼ੀਏਟ ਕਰਦਾ। ਸੋ ਇਹੋ ਜਿਹੇ ਯੰਗਸਟਰ ਦੀ ਆਪਾਂ ਨੂੰ ਜ਼ਰੂਰਤ ਆ ਆਪਣੇ ਪੰਜਾਬ ਦਾ ਅੱਜ ਵੀ ਮਿਹਨਤ ਕਰੀਏ ਆਪਾਂ ਘਰੇ ਰਹਿ ਕੇ, ਬਾਕੀ ਇਸ ਕੰਮ ਨੂੰ ਲਗਨ ਦੇ ਨਾਲ ਕਰਾਂਗੇ ਤਾਂ ਆਪਾਂ ਨੂੰ ਫਲ ਜ਼ਰੂਰ ਮਿਲਦਾ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰੇ ਹੀ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਦੇ ਜਾਨਵਰ ਕਿਸ ਤਰ੍ਹਾਂ ਲੱਗੇ ਤੁਸੀਂ ਕਮੈਂਟ ਕਰਕੇ ਦੱਸਿਆ ਜੇ, ਤੇ ਜੇਕਰ ਬਾਈ ਨਾਲ ਕਿਸੇ ਨੇ ਕੋਈ ਰਾਬਤਾ ਕਾਇਮ ਕਰਨਾ ਤਾਂ ਬਾਈ ਦਾ ਨੰਬਰ ਵੀ ਆਪਾਂ ਬਾਈ ਦਾ ਸਕਰੀਨ ਤੇ ਲਾ ਦਾਂਗੇ। ਬਾਕੀ ਬਾਈ ਆਪਣਾ ਨੰਬਰ ਤੂੰ ਦੱਸ ਵੀ ਦੇ ਮਾੜਾ ਜਿਹਾ
ਬਾਈ ਮੇਰਾ ਨੰਬਰ ਹੈਗਾ 82848 84584 ਬਾਈ।
ਜੀ, ਆਪਣਾ ਐਡਰੈਸ ਵੀ ਕਨਫਰਮ ਕਰ ਦਿਓ ਨਾ
ਐਡਰੈਸ ਵੀਰੇ ਆਪਣਾ ਮੰਨ ਕੇ ਚਲੋ ਸ਼੍ਰੀ ਵਾਲਾ ਬਰਾੜ ਪਿੰਡ ਆ, ਤਹਿਸੀਲ ਗੁਰੂ ਹਰਸਹਾਇ, ਜ਼ਿਲ੍ਹਾ ਫਿਰੋਜ਼ਪੁਰ ਆ ਬਾਈ ਆਪਾਂ ਨੂੰ।
ਜੀ। ਓਕੇ। ਆਪਣਾ ਇਹਨਾਂ 'ਚ ਕੋਈ ਜਾਨਵਰ ਸੇਲ ਤਾਂ ਨਹੀਂ ਨਾ ਹੈ?
ਨਾ ਬਾਈ, ਨਾ ਨਾ ਨਾ।
ਕੋਈ ਵੀ ਸੱਜਣ ਮਿੱਤਰ, ਮੈਂ ਵੀ ਆਨਾ ਵੀ ਸੇਲ ਵਾਸਤੇ ਕੋਈ ਵੀ ਜਾਨਵਰ ਹੈ ਨਹੀਂਗਾ, ਤੇ ਇਸ ਸੰਬੰਧ ਵਿੱਚ ਕੋਈ ਨਾ ਫੋਨ ਲਾਓ।
ਕੋਈ ਵੀ ਬਾਈ ਤੋਂ ਹੋਰ ਗੱਲਬਾਤ ਪੁੱਛਣੀ ਤਾਂ ਤੁਸੀਂ ਪੁੱਛ ਸਕਦੇ ਹੋ। ਠੀਕ ਹੈ ਜੀ, ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।